जोरावर और फतेह का इस दम बयां सुनो, पहुंचे बिछड़ के हाय कहां से कहां सुनो। ਕਹਿੰਦਾ ਨਾ ਥੋੜਾ ਜਿਹਾ ਹੁਣ ਮੈਂ ਛੋਟੇ ਬਾਬਿਆਂ ਬਾਰੇ ਦੱਸ ਦਿਆਂ, ਫਿਰ ਚਮਕੌਰ ਦਾ ਹਾਲ ਦੱਸਾਂਗਾ। जब रन अजीत जीत के तशरीफ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे, माता कभी पिता कभी भाई मनाएंगे। ਜੋਰਾਵਰ ਸਿੰਘ ਬਾਬੇ ਫਤਿਹ ਸਿੰਘ ਨੂੰ ਕਹਿ ਰਿਹਾ, ਕਹਿੰਦਾ ਫਤਿਹ ਸਿਆਂ, ਜਦੋਂ ਜੰਗ ਫਤਿਹ ਕਰਕੇ ਆ ਜਾਣਗੇ ਨਾ ਪਿਤਾ ਜੀ ਹੁਣੀ, ਬਾਬਾ ਅਜੀਤ ਸਿੰਘ ਹੁਣੀ ਵੱਡੇ ਭਰਾ, ਮੈਂ ਨਹੀਂ ਬੁਲਾਉਣਾ ਉਹਨਾਂ ਨੂੰ। करके गिला हर एक से हम रूठ जाएंगे, ਮੈਂ ਨਹੀਂ ਬੋਲਣਾ ਕਿਸੇ ਨਾਲ, ਮੈਂ ਰੁੱਸ ਜਾਵਾਂਗਾ ਉਹਨਾਂ ਨਾਲ। माता कभी पिता कभी भाई मनाएंगे, ਤੇ ਫਿਰ ਕਿਤੇ ਪਿਤਾ ਜੀ ਕਹਿਣਗੇ ਕਿ ਕੋਈ ਨਹੀਂ ਫਤਿਹ ਸਿਆਂ ਮੰਨ ਜਾ, ਕਿਤੇ ਭਾਈ ਕਹਿਣਗੇ ਜੁਝਾਰ ਸਿੰਘ ਮੈਨੂੰ ਕਹੇਗਾ, ਅਜੀਤ ਸਿੰਘ ਕਹੇਗਾ, ਤੇ ਕਿਤੇ ਮਾਤਾ ਕਹੇਗੀ, ਪਰ ਮੈਂ ਉਹਨਾਂ ਨਾਲ ਰੁੱਠ ਜਾਵਾਂਗਾ ਕਿ ਸਾਨੂੰ ਛੱਡ ਕੇ ਕਿਉਂ ਗਏ। हमको गले लगा के कहेंगे वो बार बार, मान जाओ लेकिन हम नहीं मानेंगे जीनहार। ਕਹਿੰਦਾ ਜਦੋਂ ਘੁੱਟ ਘੁੱਟ ਕੇ ਗਲ ਨਾਲ ਲਾਉਣਗੇ ਨਾ ਵੀ ਉਹ ਮੰਨ ਜਾਓ, ਫੇਰ ਮੰਨੂਗਾ। मान जाओ लेकिन हम नहीं मानेंगे ਜੀਨਹਾਰ, ਬਿਲਕੁਲ ਵੀ ਮੈਂ ਰੁੱਸ ਗੁੱਸ ਉਹਨਾਂ ਨਾਲ ਰੋਸਾ ਕਰੂੰਗਾ ਜਦੋਂ ਆਉਣਗੇ। ਉਹ ਇੱਕ ਦੂਜੇ ਨਾਲ ਬਚਨ ਬਿਲਾਸ ਕਰ ਰਹੇ ਆ। इकरार लेंगे जब से भुलाना ना फिर कभी, बार दिगर बिछड़ के सताना ना फिर कभी, हमको अकेले छोड़ के जाना ना फिर कभी, कह देते हैं जो हमको रुलाना ना फिर कभी। ਫੇਰ ਮੈਂ ਤਾਂ ਮੰਨਾਂਗਾ ਪਹਿਲਾਂ ਉਹਨਾਂ ਤੋਂ ਇਕਰਾਰ ਕਰਾ ਕੇ ਕਿ ਭੁਲਾਣਾ ਨਾ ਫਿਰ ਕਭੀ, ਅੱਗੇ ਤੋਂ ਮੈਨੂੰ ਇਦਾਂ ਛੱਡ ਕੇ ਨਹੀਂ ਜਾਣਾ ਤੁਸੀਂ। ਬਾਰ ਦਿਗਰ ਵਿਛੜ ਕੇ ਅਗਲੀ ਵਾਰ ਵਿਛੜੋਗੇ, ਸਤਾਨਾ ਨਾ ਫਿਰ ਕਭੀ, ਮੈਨੂੰ ਨਹੀਂ ਛੱਡ ਕੇ ਜਾਣਾ, ਨਾਲ ਲੈ ਕੇ ਜਾ। हमको अकेले छोड़ के जाना ना फिर कभी, ਮੈਂ ਕਵਾਂਗਾ ਜੇ ਅੱਗੇ ਨੂੰ ਜਾਣਾ ਹੋਇਆ ਨਾ ਮੈਨੂੰ ਛੱਡ ਕੇ ਨਹੀਂ ਜਾਣਾ, ਨਾਲ ਹੀ ਲੈ ਜਾਓ। कह देते हैं जो हमको रुलाना ना फिर कभी, ਕਹੂੰਗਾ ਬਹੁਤ ਰੋਏ ਆ ਤੁਹਾਡੇ ਤੋਂ ਵਿਛੜ ਕੇ, ਤੇ ਫਿਰ ਕਦੇ ਸਾਨੂੰ ਇਹ ਨੌਬਤ ਨਾ ਆਵੇ। बच्चों की गुफ्तगू जो सुनी दादी जान ने, बेइख्तियार रो दिया इस बाला शान ने। ਜਦੋਂ ਉਹਨਾਂ ਦੋਵਾਂ ਦੀ ਗੁਫ਼ਤਗੂ ਦਾਦੀ ਨੇ ਸੁਣੀ ਨਾ, ਮਾਤਾ ਨੇ ਨਾ ਆਪਣਾ ਚਿਹਰਾ ਢੱਕ ਲਿਆ।
ਹੁਣ ਸਾਧ ਸੰਗਤ ਜੀ, ਦੁਨੀਆ ਕਹਿੰਦੀ ਆ ਮਾਂ ਹੁੰਦੀ ਆ ਮਾਂ, ਤੇ ਉਹ ਤਾਂ ਫਿਰ ਗੁਰੂ ਮਾਂ ਸੀ ਸਾਡੀ ਗੁਰਦੇਵ ਮਾਤਾ। ਪਹਿਲਾਂ ਪਤੀ ਦਾ ਸਿਰ ਕਟਾਇਆ, ਫਿਰ ਪੋਤਰੇ ਸ਼ਹੀਦ ਹੋਏ, ਸਾਰਾ ਪਰਿਵਾਰ ਵਿਛੜ ਗਿਆ, ਖੇਰੂ ਖੇਰੂ ਹੋ ਗਿਆ। ਕਿੱਡਾ ਵੱਡਾ ਦਿਲ ਹੋਵੇਗਾ ਉਹ ਮਾਂ ਦਾ, ਕਿੱਡਾ ਵੱਡਾ ਉਹਦੇ ਅੰਦਰ ਹੌਸਲਾ ਹੋਵੇਗਾ। ਤੇ ਹੋਵੇ ਵੀ ਕਿਵੇਂ ਨਾ, ਗੁਰੂ ਤੇਗ ਬਹਾਦਰ ਸਾਹਿਬ ਦੀ ਜੀਵਨ ਸਾਥੀ ਆ। ਪਰ ਇਹਨਾਂ ਬੱਚਿਆਂ ਦਾ ਦਿਲ ਨਾ ਡੋਲ ਜਾਵੇ, ਮਾਂ ਨੇ ਚਿਹਰਾ ਢੱਕ ਲਿਆ। ਇਉਂ ਭਾਈ ਇਹ ਜਿਹੜੀ ਗੱਲਬਾਤ ਆ ਗੰਗੂ ਨਾਲ ਪਾਤਸ਼ਾਹ ਉਧਰ ਨੂੰ ਪਹੁੰਚ ਗਏ, ਉਹ ਆਉਣ ਵਾਲੀ ਬਾਤ ਆ। ਤੇ ਹੁਣ ਆਪਾਂ ਕਿਣਕਾ ਮਾਤਰ ਜਿਵੇਂ ਚਮਕੌਰ ਸਾਹਿਬ ਜਾ ਕੇ ਪੜਾਅ ਹੋਇਆ ਪਾਤਸ਼ਾਹ ਦਾ, ਆਪਾਂ ਉਹਦੀ ਵਿਚਾਰ ਕਰਕੇ ਤੇ ਹੁਣ ਵਿਸ਼ਰਾਮ ਦੇਈਏ, ਕਿਉਂਕਿ ਭਾਈ ਸਾਡਾ ਹਜੂਰੀ ਜਥਾ ਹੈਗਾ ਭਾਈ ਬਲਦੇਵ ਸਿੰਘ ਜੰਗੀ ਰਕਬਾ, ਤੇ ਹਰ ਜੋੜ ਮੇਲੇ ਤੇ ਸ਼ਹਿਬਰਾਂ ਲਾਉਂਦੇ ਨੇ, ਸਾਹਿਬ ਦੀ ਵਡਿਆਈ ਗਾਉਂਦੇ ਆ, ਤੇ ਉਹ ਵੀ ਪਹੁੰਚ ਚੁੱਕੇ ਆ। ਆਓ ਹੁਣ ਆਪਾਂ ਇੱਥੇ ਵਿਸ਼ਰਾਮ ਦੇਈਏ। ਚਮਕੌਰ ਸਾਹਿਬ ਦੇ ਵਿੱਚ ਜਿਵੇਂ ਕਲਗੀਧਰ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਰਸਾ ਨਦੀ ਨੂੰ ਪਾਰ ਕਰਕੇ ਪਹੁੰਚੇ ਨੇ, ਤੇ ਜਿਵੇਂ ਇੱਥੇ ਦਾ ਜੋ ਵੀ ਵਾਰਤਾਲਾਪ ਹੋਇਆ, ਜੋਗੀ ਅੱਲਾ ਯਾਰ ਖਾਂ ਉਹ ਸਾਰੀ ਗੱਲ ਨੂੰ ਆਪਣੀ ਕਲਮ ਦੇ ਨਾਲ ਜਿਹੜਾ ਦਰਜ ਕਰਦੇ ਹੋਏ ਸਤਿਗੁਰੂ ਪਾਤਸ਼ਾਹ ਕਲਗੀਧਰ ਸਿੰਘ ਸਾਹਿਬ ਜੀ ਦੇ ਉਸ ਪਰਿਵਾਰ ਦੇ ਵਿਛੜਨ ਤੋਂ ਲੈ ਕੇ ਸਾਰੇ ਸਾਕੇ ਨੂੰ ਉਹਨੇ ਕਲਮ ਬੰਦ ਕੀਤਾ।